ਟਰੰਪ ਪ੍ਰਸ਼ਾਸਨ ਭਾਰਤ ਤੇ ਨਿੱਤ ਨਿੱਤ ਨਵੇਂ ਹਮਲੇ ਕਰ ਰਿਹਾ। ਟੈਰਿਫ ਹਮਲੇ ਤੋਂ ਬਾਅਦ ਟਰੰਪ ਨੇ ਹੁਣ ਤੱਕ ਆਪਣਾ ਸਭ ਤੋਂ ਤਕੜਾ ਪੈਂਤੜਾ ਖੇਡਿਆ। ਅੱਜ ਜਾਣੀ 21 ਸਤੰਬਰ ਨੂੰ ਟਰੰਪ ਦਾ ਤੁਗਲਕੀ ਫਰਮਾਨ ਲਾਗੂ ਹੋ ਜਾਊਗਾ। ਇਸ ਫੈਸਲੇ ਦੇ ਨਾਲ ਅਮਰੀਕਾ ਦੀਆਂ ਕੰਪਨੀਆਂ ਦੇ ਨਾਲ-ਨਾਲ ਭਾਰਤੀ IT sector, Bharat ਦੇ ਇੰਜੀਨੀਅਰ, ਸਕਿਲਡ ਵਰਕਰ ਹੁਣ ਰਿਸੀਵਿੰਗ ਐਂਡ ਤੇ ਆ ਗਏ। ਟਰੰਪ ਨੇ ਪ੍ਰੋਜੈਕਟ ਫਾਇਰਵਾਲ ਸ਼ੁਰੂ ਕੀਤਾ। ਪ੍ਰੋਜੈਕਟ ਫਾਇਰਵਾਲ ਕੰਪਿਊਟਰ ਦੀ ਭਾਸ਼ਾ 'ਚ ਚੱਕਿਆ ਗਿਆ ਸ਼ਬਦ ਹੈ। ਇਹਦਾ ਮਤਲਬ ਹੁੰਦਾ ਹੈ ਕਿ ਬਾਹਰੀ ਕਾਰਕਾਂ ਨੂੰ ਸਾਫਟਵੇਅਰ ਵਿੱਚ ਘੁਸਣ ਤੋਂ ਰੋਕਣਾ, ਵੜਨ ਤੋਂ ਰੋਕਣਾ। ਪਹਿਲਾਂ ਟਰੰਪ ਨੇ ਮੈਕਸੀਕੋ ਬਾਰਡਰ ਤੇ ਉਧਰੋਂ ਐਂਟਰ ਹੋਣ ਵਾਲੇ ਲੋਕਾਂ ਲਈ ਇੱਕ ਵਾਲ ਬਣਾਈ ਸੀ, ਵਾਲ। ਹੁਣ H1B visa ਲੈ ਕੇ ਜਾਣ ਵਾਲੇ ਸਕਿਲਡ ਫੋਰਨ ਵਰਕਰਾਂ ਵਾਸਤੇ ਉਹਨੇ ਫਾਇਰਵਾਲ ਬਣਾਈ ਹੈ। ਇਹਨਾਂ ਚੋਂ ਜ਼ਿਆਦਾ ਭਾਰਤੀ ਹੈ ਜਿਨ੍ਹਾਂ ਵਾਸਤੇ ਫਾਇਰਵਾਲ ਬਣਾਈ ਗਈ ਹੈ। ਹੁਣ H1B visa ਲੈਣ ਲਈ ਹਰ ਸਾਲ 88 ਲੱਖ ਰੁਪਈਆ ਇੱਕ ਬੰਦੇ ਨੂੰ ਅਮਰੀਕਾ ਦੇ ਖਜ਼ਾਨੇ ਵਿੱਚ ਭਰਨਾ ਪਊਗਾ, ਜਮ੍ਹਾਂ ਕਰਾਉਣਾ ਪਊਗਾ। ਪਹਿਲਾਂ H1B visa ਇਹਦੀ ਔਸਤ ਫੀਸ 5 ਲੱਖ ਰੁਪਏ ਸਾਲਾਨਾ ਸੀਗੀ, 3 ਸਾਲ ਲਈ ਇਹ ਹੁੰਦਾ, 3 ਸਾਲ ਬਾਅਦ ਫੇਰ ਇਹਨੂੰ ਹੋ ਜਾਂਦਾ ਸੀਗਾ ਅਗਲੇ 3 ਸਾਲਾਂ ਲਈ। ਹੁਣ ਜਿਹੜਾ H1B visa ਹੈ, ਇਹਦੀ ਟੋਟਲ 6 ਸਾਲ ਦੀ ਫੀਸ ਹੈ ਜਿਹੜੀ 5 ਕਰੋੜ 28 ਲੱਖ ਰੁਪਇਆ ਕਰਤੀ, ਜਿਹੜਾ ਆਮ ਬੰਦਾ ਅਫੋਰਡ ਨਹੀਂ ਕਰ ਸਕਦਾ। ਹੁਣ ਲਾਗਤ ਸਮਝ ਲਓ ਵੀ 50 ਗੁਣਾ ਵੱਧ ਜਾਣੀ ਹੈ। ਹਰ ਸਾਲ ਅਮਰੀਕਾ ਵੈਸੇ 85 ਤੋਂ ਲੈ ਕੇ 90,000 ਤੱਕ H1B visa ਉਹ ਜਾਰੀ ਕਰਦਾ। ਇਹਦੇ ਵਿੱਚ ਸਿੱਧੇ ਤੌਰ ਤੇ 3 ਲੱਖ ਭਾਰਤੀਆਂ ਦੇ ਪ੍ਰਭਾਵ ਪੈਣਾ ਜਿਹੜੇ ਉੱਥੇ ਰਹਿ ਰਹੇ। ਤੇ H1B visa ਉਹ ਲੋਕ ਪ੍ਰਾਪਤ ਕਰਦੇ ਆ ਜਿਹੜੇ ਸਕਿਲਡ ਹੁੰਦੇ ਆ, ਜਿਨ੍ਹਾਂ ਦੀ ਕਿਸੇ ਨਾ ਕਿਸੇ ਖੇਤਰ ਵਿੱਚ ਮਹਾਰਤ ਹਾਸਲ ਹੁੰਦੀ ਹੈ। ਇਹ ਸਕਿਲਡ ਫੋਰਨ ਵਰਕਰ ਹੁੰਦੇ ਆ। ਤੇ ਪਹਿਲਾਂ ਇਹ 6 ਲੱਖ ਰੁਪਏ ਦੇ ਵਿੱਚ ਆਪਣਾ ਸਾਰਾ ਕੰਮ ਕੱਢ ਜਾਂਦੇ ਸੀ, ਵੀਜ਼ਾ ਰੀਨਿਊ ਵਗੈਰਾ ਕਰਾ ਜਾਂਦੇ ਸੀਗੇ। ਪਰ ਹੁਣ ਟਰੰਪ ਸਰਕਾਰ ਕਹਿੰਦੀ ਵੀ 88 ਲੱਖ ਰੁਪਇਆ ਇਹਨਾਂ ਤੋਂ ਹਰ ਸਾਲ ਲੈਣਾ। ਇਹ 88 ਲੱਖ ਰੁਪਇਆ ਕੰਪਨੀਆਂ ਜਮ੍ਹਾਂ ਕਰਨਗੀਆਂ ਸਰਕਾਰ ਦੇ ਖਾਤੇ, ਜਿੱਥੇ ਕਾਮੇ ਕੰਮ ਕਰਦੇ ਆ, ਕਰਮਚਾਰੀ ਕੰਮ ਕਰਦੇ ਆ। ਪਰ ਕੰਪਨੀਆਂ ਇੰਨਾ ਬੋਝ ਨਹੀਂ ਉਠਾ ਸਕਣਗੀਆਂ, ਤੁਹਾਨੂੰ ਸਾਰਿਆਂ ਨੂੰ ਪਤਾ। ਇਹ ਜਿਹੜਾ ਸਾਰਾ ਬੋਝ ਹੈ, ਇਹ ਕਰਮਚਾਰੀਆਂ ਨੂੰ ਚੱਕਣਾ ਪੈਣਾ, ਉਹਨਾਂ ਨੂੰ ਆਪਦੀ ਤਨਖਾਹ ਚੋਂ ਦੇਣਾ ਪਊਗਾ, ਆਪਦੇ ਪੈਸਿਆਂ ਚੋਂ, ਨਿੱਜੀ ਕਮਾਈ ਚੋਂ ਬੰਦੋਬਸਤ ਕਰਕੇ ਦੇਣਾ ਪਊਗਾ। ਹੁਣ ਤੁਸੀਂ ਦੇਖੋ ਕਿ ਪਹਿਲਾਂ ਤੋਂ ਹੀ ਕਮਜ਼ੋਰ ਹੋ ਰਿਹਾ ਭਾਰਤ ਦਾ IT sector, ਉਹਦੇ ਲਈ ਇੱਕ ਬਹੁਤ ਵੱਡਾ ਝਟਕਾ। ਟਰੰਪ ਵੱਲ ਦੇਖ ਲਓ ਤੁਸੀਂ, ਰੋਜ਼ ਇੱਕਾ ਦੁੱਕਾ ਵਾਰ ਭਾਰਤ ਤੇ ਬਿਆਨ ਦੇਣਾ ਉਹਨੇ, ਭਾਰਤ ਤੇ ਕੋਈ ਨਾ ਕੋਈ ਵਾਰ ਕਰਨਾ, ਫੈਸਲਾ ਲੈਣਾ ਭਾਰਤ।
ਭਾਰਤ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਿਹੜਾ ਆਪਣੀ 56 ਇੰਚ ਦੇ ਸੀਨੇ ਕਰਕੇ ਬਹੁਤ ਮਸ਼ਹੂਰ ਆ, ਜਾਣਿਆ ਜਾਂਦਾ ਹੈ, ਜਵਾਬ ਦੇਣ 'ਚ ਸਕਸ਼ਮ ਨਹੀਂ ਹੈਗਾ। 11 ਸਾਲ ਹੋ ਗਏ ਇਹਨਾਂ ਨੂੰ ਇਹ ਕਹਿੰਦਿਆਂ ਨੂੰ ਕਿ ਭਾਰਤ ਨੂੰ ਆਤਮ ਨਿਰਭਰ ਬਣਾਉਣਾ, ਆਤਮ ਨਿਰਭਰ ਬਣਾਉਣਾ, ਆਤਮ ਨਿਰਭਰ ਬਣਾਉਣਾ, ਪਰ ਇਹ ਬਣਾ ਨਹੀਂ ਸਕੇ। ਜੇ ਭਾਰਤ ਨੂੰ ਆਤਮ ਨਿਰਭਰ ਬਣਾਇਆ ਹੁੰਦਾ ਤਾਂ ਆਹ ਦਿਨ ਨਹੀਂ ਆਉਣੇ ਸੀ। ਸਾਡੀ ਜਿਹੜੀ ਡਿਪੈਂਡੈਂਸ ਹੈ ਇਹਨਾਂ ਦੇਸ਼ਾਂ ਤੇ ਘਟੀ ਹੁੰਦੀ। ਮਾਨਯੋਗ ਪੀਐਮ ਸਾਹਿਬ ਕੱਲ ਗੁਜਰਾਤ ਦੇ ਭਾਵਨਗਰ ਦੇ ਵਿੱਚ ਇੱਕ ਰੈਲੀ ਕਰ ਰਹੇ ਸੀ, ਉੱਥੇ ਸੰਬੋਧਿਤ ਕਰ ਰਹੇ ਸੀ ਤੇ ਕਹਿ ਰਹੇ ਸੀ ਕਿ ਦੁਨੀਆ ਵਿੱਚ ਅਗਰ ਤੁਹਾਡਾ ਕੋਈ ਦੁਸ਼ਮਣ ਹੈ ਨਾ, ਸਭ ਤੋਂ ਵੱਡਾ ਦੁਸ਼ਮਣ ਹੈ, ਉਹ ਹੈ ਕਿਸੇ ਦੂਜੇ ਤੇ ਨਿਰਭਰ ਰਹਿਣਾ। ਤਾਂ ਮੈਂ ਪੁੱਛਣਾ ਚਾਹਣਾ, ਪਿਛਲੇ 11 ਸਾਲਾਂ ਦੇ ਵਿੱਚ ਤੁਸੀਂ ਦੁਨੀਆ ਤੇ ਨਿਰਭਰ ਰਹਿਣ ਤੋਂ ਸਿਵਾਏ ਕੀਤਾ ਕੀ ਹੈ? ਤੁਸੀਂ ਇੰਡੀਪੈਂਡੈਂਟ ਹੋਣ ਬਾਰੇ ਸੋਚਿਆ ਕਦੋਂ ਹੈ? ਉਹੀ ਡਿਫੈਂਸ ਲਈ ਹਥਿਆਰ ਖਰੀਦੇ ਜਾ ਰਹੇ ਹੈ, ਉਹੀ ਇੰਜੀਨੀਅਰਿੰਗ ਦਾ ਸਮਾਨ ਇੰਪੋਰਟ ਹੋ ਰਿਹਾ ਹੈ, ਤਕਰੀਬਨ ਸਾਰਾ ਹੀ ਸਮਾਨ ਇੰਪੋਰਟ ਹੋ ਰਿਹਾ। ਹੁਣ ਤੁਸੀਂ ਜਰਾ ਸੋਚੋ, ਕਿਹੜੇ ਲੋਕ ਆ ਜਿਹੜੇ H1B visa ਪ੍ਰਾਪਤ ਕਰਦੇ ਆ? ਕੌਣ ਆ ਇਹ ਲੋਕ ਤੇ ਸਭ ਤੋਂ ਜ਼ਿਆਦਾ ਗਿਣਤੀ ਕਿਹੜੇ ਮੁਲਕ ਦੀ ਹੈ? ਤੁਸੀਂ ਅੰਦਾਜ਼ਾ ਲਾਓ। ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਕਿ ਅਮਰੀਕਾ ਦੀ H1B visa ਪ੍ਰਾਪਤ ਕਰਨ ਵਾਲੇ ਸਭ ਤੋਂ ਜ਼ਿਆਦਾ ਲੋਕ ਭਾਰਤੀ ਆ। 70% ਭਾਰਤੀ ਆ ਉਹ 'ਚੋਂ। ਜਿੰਨੇ ਉਹ ਵੀਜ਼ਾ ਜਾਰੀ ਕਰਦਾ, 70% ਭਾਰਤੀ ਹੁੰਦੇ ਆ। 12% ਚੀਨ ਵਾਲੇ ਹੁੰਦੇ ਆ, 1% ਕੈਨੇਡਾ ਵਾਲੇ ਆ, ਬਾਕੀ ਨੈਕਸਟ ਦੇਸ਼। ਹੁਣ ਤੁਸੀਂ ਦੇਖ ਲਓ ਵੀ ਇਹ ਸਿੱਧੀ ਮਾਰ ਭਾਰਤੀਆਂ ਤੇ ਹੈ, ਸਿੱਧਾ ਭਾਰਤੀਆਂ ਨੂੰ ਟਾਰਗੇਟ ਕੀਤਾ ਗਿਆ। ਇਹ ਫੈਸਲਾ ਸਿੱਧਾ ਭਾਰਤੀਆਂ ਨੂੰ ਧਿਆਨ ਵਿੱਚ ਰੱਖ ਕੇ ਲਿਆ ਗਿਆ, ਸਪਸ਼ਟ ਗੱਲ ਹੈ। 2023 ਦੇ ਵਿੱਚ ਨਾ 1,91,000 ਭਾਰਤੀ ਪ੍ਰੋਫੈਸ਼ਨਲ H1B ਵੀਜ਼ੇ ਨਾਲ ਅਮਰੀਕਾ ਗਏ ਸੀ। 2024 ਦੇ ਵਿੱਚ 2 ਲੱਖ ਤੋਂ ਜ਼ਿਆਦਾ ਭਾਰਤੀ H1B ਵੀਜ਼ੇ ਨਾਲ ਅਮਰੀਕਾ ਗਏ ਆ। ਇਹਨਾਂ ਤੋਂ ਜ਼ਿਆਦਾ IT software ਹੈ, ਇੰਜੀਨੀਅਰ ਹੈ, ਪਰ ਉਹ ਫਰੈਸ਼ਰ ਹੈ, ਨਵੇਂ ਹੈ, ਤਾਜ਼ੇ ਹੈ। ਇਹਨਾਂ ਦਾ ਹੀ ਨੁਕਸਾਨ ਹੋਣਾ, ਜਿਹੜੇ ਪੁਰਾਣੇ ਗਏ ਆ ਉਹਨਾਂ ਦਾ ਨਹੀਂ ਹੋਣਾ, ਇਹਨਾਂ ਦਾ ਹੀ ਨੁਕਸਾਨ ਹੋਊਗਾ। ਇਹ ਕਿਰਤੀ, ਉਦਮੀ, ਪੜ੍ਹੇ ਲਿਖੇ, ਹੁਨਰਮੰਦ ਲੋਕ, ਜਿਨ੍ਹਾਂ ਨੇ ਅਮਰੀਕਾ ਦੀਆਂ ਕੰਪਨੀਆਂ ਜਿਵੇਂ ਟੈਸਲਾ ਹੋ ਗਈ, ਸਪੇਸ ਐਕਸ ਹੋ ਗਈ, ਐਪਲ ਹੋ ਗਈ, ਇਹਨਾਂ ਨੂੰ ਕਮਾਈ ਕਰਕੇ ਵੀ ਦਿੱਤੀ ਹੈ ਤੇ ਇਹਨਾਂ ਨੂੰ ਵਿਸ਼ਵ ਦੇ ਲੈਵਲ ਤੇ ਚਮਕਾਇਆ ਵੀ ਹੈ ਤੇ ਵਿਸ਼ਵ ਦੀਆਂ ਵੱਡੀਆਂ ਕੰਪਨੀਆਂ ਬਣੀਆਂ। ਇਹ H1B ਵੀਜ਼ੇ ਕਰਕੇ ਮੁਮਕਿਨ ਹੋ ਸਕਿਆ। ਅਮਰੀਕਾ ਇੱਕ ਤਕੜੀ ਸ਼ਕਤੀ ਬਣਿਆ। ਐਲਨ ਮਸਕ ਵੀ ਪੂਰੀ ਆਲੋਚਨਾ ਕਰਦਾ ਹੈ ਇਸ ਵਿਸ਼ੇ ਤੇ। ਪਿਛਲੇ ਸਾਲ ਦਸੰਬਰ ਚ ਉਹਨੇ ਕਿਹਾ ਸੀ, H1B ਵੀਜ਼ੇ ਤੇ ਬਿਆਨ ਦਿੱਤਾ ਸੀ, ਕਹਿੰਦਾ ਜੇ ਮੈਂ ਇਸ ਮੁੱਦੇ ਤੇ ਜੰਗ ਛੇੜਤੀ ਨਾ, ਇਹੋ ਜਿਹੀ ਜੰਗ ਛੇੜੂੰਗਾ ਤੁਸੀਂ ਕਲਪਨਾ ਨਹੀਂ ਕਰ ਸਕਦੇ।
ਮਸਕ ਨੇ ਸਪਸ਼ਟ ਕਰਤਾ ਸੀ ਕਿ H1B visa ਨਾ ਸਿਰਫ ਕਹਿੰਦਾ ਮੇਰੀ ਕੰਪਨੀ ਨੂੰ ਇਹਨੇ ਫਾਇਦਾ ਪਹੁੰਚਾਇਆ, ਪਰ ਅਮਰੀਕਾ ਦੀ ਟੈਕਨੋਲੋਜੀ ਇੰਡਸਟਰੀ ਨੂੰ ਵੱਡਾ ਫਾਇਦਾ ਦਿੱਤਾ ਇਹਨਾਂ ਨੇ। ਕਹਿੰਦਾ ਮੈਂ ਖੁਦ H1B visa ਲੈ ਕੇ ਅਮਰੀਕਾ ਆਇਆ ਸੀ। H1B visa ਲੈ ਕੇ ਉਹਨੇ ਟੈਸਲਾ, ਸਪੇਸ ਐਕਸ ਵਰਗੀਆਂ ਐਡੀਆਂ ਵੱਡੀਆਂ ਕੰਪਨੀਆਂ ਖੜੀਆਂ ਕਰ ਦਿੱਤੀਆਂ ਅਮਰੀਕਾ ਦੀ ਧਰਤੀ ਤੇ, ਤੇ ਉਹਦੇ ਨਾਲ ਅਮਰੀਕਾ ਨੂੰ ਮਜ਼ਬੂਤੀ ਮਿਲੀ, ਹੱਬ ਬਣ ਗਿਆ, ਪਾਵਰ ਬਣ ਗਿਆ। ਇਸੇ ਵੀਜ਼ੇ ਕਰਕੇ ਅਮਰੀਕਾ ਦੁਨੀਆ ਦੀ ਕਰੀਮ ਸਾਰੀ ਛੱਡ ਕੇ ਉੱਥੇ ਜਾ ਵੜੀ। ਪਰ ਹੁਣ ਭਾਰਤ ਦਾ ਪੂਰਾ ਉਦਯੋਗ ਜਗਤ ਆ ਨਾ ਜਿੰਨਾ ਹਿੱਲ ਚੁੱਕਿਆ। ਅੱਜ ਐਤਵਾਰ ਹੈ, ਤੁਸੀਂ ਕੱਲ੍ਹ ਨੂੰ ਦੇਖੋ ਸ਼ੇਅਰ ਮਾਰਕੀਟ ਕਿਵੇਂ ਮੂਧੇ ਮੂੰਹ ਡਿੱਗਦੀ, ਮੂਧੇ ਮੂੰਹ ਡਿੱਗਣੀ ਹੈ, ਬਹੁਤ ਬੁਰਾ ਹਾਲ ਹੋਣਾ। ਜੇ ਅਜੇ ਵੀ ਅਸੀਂ ਵਿਦੇਸ਼ ਨੀਤੀ ਦੀ ਨਾਕਾਮੀ ਦੀ ਗੱਲ ਨਾ ਕਰੀਏ ਤਾਂ ਬਹੁਤ ਮਾੜੀ ਗੱਲ ਹੈ। ਅਜੇ ਵੀ ਗੋਦੀ ਮੀਡੀਆ ਕਹੇ ਕਿ ਟਰੰਪ ਝੁਕ ਗਿਆ, ਮੋਦੀ ਨੇ ਟਰੰਪ ਕੋ ਝੁਕਾ ਦਿਆ, ਤਾਂ ਇਸ ਤੋਂ ਘਟੀਆ ਗੱਲ ਕੀ ਹੋਊ? ਪਰ ਹਾਂ, ਗੋਦੀ ਮੀਡੀਆ ਇਹ ਕਹਿ ਸਕਦਾ, ਇੱਕ ਲਾਈਨ ਮੈਂ ਉਹਨਾਂ ਨੂੰ ਦੱਸ ਦਿੰਦਾ, ਉਹਨਾਂ ਦੇ ਕੰਮ ਆਊਗੀ, ਕਿ ਜਿਹੜਾ ਭਾਰਤ ਦਾ ਬ੍ਰੇਨ ਡਰੇਨ ਹੋਇਆ ਸੀ ਉਹ ਵਾਪਸ ਆ ਰਿਹਾ। ਭਾਰਤ ਦੇ ਸਾਰੇ ਹੁਨਰਮੰਦ, ਪੜ੍ਹੇ ਲਿਖੇ, ਕਿਰਤੀ ਲੋਕ ਉਹ ਵਾਪਸ ਆ ਰਹੇ ਆ ਤੇ ਭਾਰਤ ਦੀ ਤਰੱਕੀ ਦੇ ਵਿੱਚ ਹੁਣ ਯੋਗਦਾਨ ਪਾਉਣਗੇ। ਇਹ ਮੋਦੀ ਦੀ ਸੋਚੀ ਸਮਝੀ ਸਕੀਮ ਹੈ, ਹੁਣ ਇਹ ਆਏਂ ਕਹਿਣਗੇ। ਮੇਰੇ ਖਿਆਲ 'ਚ ਇਹਨਾਂ ਕੋਲ ਇਹੀ ਤਰਕ ਬਚਦਾ ਤੇ ਉਹ ਦੇ ਦੇਣਗੇ। ਪਰ ਮੈਂ ਪੁੱਛਦਾ ਕਿ ਉਹਨਾਂ ਨੂੰ ਰੱਖਣ ਲਈ ਓਡਾ ਤਕੜਾ ਇਨਫਰਾਸਟ੍ਰਕਚਰ ਸਾਡੇ ਕੋਲੇ ਹੈ? ਭਾਰਤੀ ਸਰਕਾਰ ਨੇ ਛੱਡਿਆ? ਜਾਂ ਕੋਈ ਕੰਪਨੀ ਇਹੋ ਜਿਹੀ ਹੈਗੀ ਹੈ ਜਿਹੜੀ ਉਹਨਾਂ ਨੂੰ ਸੰਭਾਲ ਲੂਗੀ, ਇੰਨੇ ਪੈਸੇ ਦੇ ਦੂਗੀ? ਨਹੀਂ ਦੇ ਸਕਦੇ। ਇਸ ਤੋਂ ਵੀ ਵੱਧ ਮਾੜੀ ਗੱਲ ਪਤਾ ਕੀ ਹੈ? ਟਰੰਪ ਬਾਂਹ ਵੀ ਮਰੋੜ ਰਿਹਾ ਤੇ ਪ੍ਰਧਾਨ ਮੰਤਰੀ ਨੂੰ ਜਨਮ ਦਿਨ ਤੇ ਵਧਾਈਆਂ ਵੀ ਦੇ ਰਿਹਾ ਤੇ ਪ੍ਰਧਾਨ ਮੰਤਰੀ ਤੁਰੰਤ ਉਹਦਾ ਰਿਪਲਾਈ ਵੀ ਕਰ ਰਿਹਾ। ਬਾਂਹ ਵੀ ਮਰੋੜੀ ਜਾਂਦਾ, ਚੂੜੀ ਵੀ ਟਾਈਟ ਕਰੀ ਜਾਂਦਾ ਤੇ ਨਾਲ ਕਹਿੰਦਾ ਮੈਂ ਬਹੁਤ ਵਧੀਆ ਮਿੱਤਰ ਆ ਮੋਦੀ ਦਾ। ਗੱਲ ਜਾਂਦੀ ਕਿੱਧਰ ਨੂੰ, ਸਮਝੋਂ ਬਾਹਰ ਹੋਈ ਪਈ ਹੈ। ਟਰੰਪ ਕਹਿੰਦਾ ਮੈਂ ਭਾਰਤ ਪਾਕਿਸਤਾਨ ਜੰਗ ਦੇ ਵਿੱਚ ਮੀਡੀਏਟਰ ਸੀ, ਮੈਂ ਜੰਗ ਬੰਦ ਕਰਾਈ ਹੈ। ਉਹ ਸ਼ਰੇਆਮ ਟਵਿੱਟਰ ਤੇ ਤੇ ਹੋਰ ਹੈਂਡਲਾਂ ਦੇ ਐਲਾਨ ਕਰਦਾ, ਪਰ ਭਾਰਤ ਦਾ ਪ੍ਰਧਾਨ ਮੰਤਰੀ ਚੁੱਪ ਰਹਿੰਦਾ। ਫਿਰ ਉਹਨੇ ਕਿਹਾ ਕਿ ਭਾਰਤ ਤੇ ਰੂਸ ਫੇਲਡ ਇਕਨੋਮੀਜ਼ ਹੈਗੀਆਂ, ਤਾਂ ਭਾਰਤ ਦਾ ਪ੍ਰਧਾਨ ਮੰਤਰੀ ਬੋਲ ਨਹੀਂ ਪੈਂਦਾ, ਚੁੱਪ ਰਹਿੰਦਾ। ਫਿਰ ਉਹ ਕਹਿੰਦਾ ਰੁਪਈਆ ਫੇਲ ਹੋ ਚੁੱਕਿਆ, ਉਹਦੇ ਜਵਾਬ ਵਿੱਚ ਭਾਰਤ ਦਾ ਪ੍ਰਧਾਨ ਮੰਤਰੀ ਚੁੱਪ ਰਹਿੰਦਾ। ਕੀ ਇਹ ਕਮਜ਼ੋਰ ਪੀਐਮ ਦੀ ਨਿਸ਼ਾਨੀ ਨਹੀਂ? ਖੜ ਨਹੀਂ ਸਕਦੇ, ਬੋਲ ਨਹੀਂ ਸਕਦੇ ਉਹਨਾਂ ਅੱਗੇ? ਇੱਕ ਤੋਂ ਬਾਅਦ ਇੱਕ ਟੈਰਿਫ ਲਗਾਏ, ਭਾਰਤ ਦਾ ਪ੍ਰਧਾਨ ਮੰਤਰੀ ਕੋਈ ਜਵਾਬ ਨਹੀਂ ਦੇ ਸਕਿਆ, ਚੁੱਪ। ਫੋਰਨ ਮਿਨਿਸਟਰੀ ਕੋਈ ਸਟੀਕ ਜਵਾਬ ਨਹੀਂ ਦੇ ਸਕੀ, ਬਸ ਮਿੰਨਤਾਂ ਕਰ ਰਹੇ ਉਹਨਾਂ ਦੀਆਂ। ਟਰੰਪ ਤਾਂ ਦੋ ਤਿੰਨ ਸਕੀਮਾਂ ਹੋਰ ਵੀ ਲਿਆਇਆ, ਕਹਿੰਦਾ 1 ਮਿਲੀਅਨ ਡਾਲਰ ਦਿਓ ਤੇ ਅਮਰੀਕਾ ਦੀ ਪੀਆਰ ਪ੍ਰਾਪਤ ਕਰੋ। ਇਹ ਨਾਗਰਿਕਤਾ ਕਹਿੰਦਾ ਉਹੀ ਲੋਕ ਪ੍ਰਾਪਤ ਕਰ ਸਕਦੇ ਆ ਜਿਹੜੇ ਹਾਈਲੀ ਸਕਿਲਡ ਹੈ, ਹੁਨਰਮੰਦ ਹੈ।
ਵੈਸੇ ਟਰੰਪ 2016 ਤੋਂ ਹੀ H1B ਵੀਜ਼ੇ ਦੇ ਖਿਲਾਫ ਆ, ਮੈਂ ਪੜ੍ਹਿਆ ਉਹਦੇ ਬਾਰੇ। ਉਹ ਪਹਿਲਾਂ ਵੀ ਕਈ ਵਾਰੀ ਕਹਿ ਚੁੱਕਿਆ ਕਿ ਭਾਰਤ ਦੇ ਸਕਿਲਡ ਵਰਕਰ ਨਾ, ਕਹਿੰਦਾ, ਅਮਰੀਕਾ ਵਿੱਚ ਬੇਰੁਜ਼ਗਾਰੀ ਫੈਲਾ ਰਹੇ ਆ, ਅਮਰੀਕਾ ਦੇ ਕਾਮਿਆਂ ਨੂੰ ਕੰਮ ਨਹੀਂ ਮਿਲ ਰਿਹਾ ਤੇ ਇਹ ਮੌਜਾਂ ਕਰਦੇ ਆ। ਭਾਰਤ ਦੇ ਜਿਹੜੇ H1B ਦੇ ਇੰਜੀਨੀਅਰ ਹੈ, ਉਹ ਮੌਜਾਂ ਕਰਦੇ ਆ, ਅਮਰੀਕਾ ਬੇਰੁਜ਼ਗਾਰ ਹੋ ਰਿਹਾ, ਅਮਰੀਕਾ ਦੇ ਜਿਹੜੇ ਸਿਟੀਜ਼ਨ ਹੈ, ਉੱਥੋਂ ਦੇ ਲੋਕ ਹੈ, ਨੇਟਿਵ ਹੈ। ਕਾਫੀ ਲੰਮੇ ਸਮੇਂ ਤੋਂ ਫੈਸਲਾ ਕਰਨ ਨੂੰ ਫਿਰਦਾ ਸੀ, ਆਖਰਕਾਰ ਉਹਨੇ ਫੈਸਲਾ ਲੈ ਲਿਆ। ਉਹ ਕਹਿੰਦਾ ਕਿ ਅਸੀਂ H1B ਦੇ ਰਾਹੀਂ ਹੁਨਰਮੰਦ ਲੋਕਾਂ ਨੂੰ ਅਮਰੀਕਾ ਸੱਦਿਆ ਸੀ, ਅਮਰੀਕਾ ਦੀ ਤਰੱਕੀ ਵਿੱਚ ਯੋਗਦਾਨ ਪਾਉਣ ਲਈ ਬੁਲਾਇਆ ਸੀ, ਪਰ ਉਹ ਸਾਡੀ ਧਰਤੀ ਤੇ ਸਾਡੀ ਹੀ ਲੇਬਰ ਨੂੰ ਖਾ ਗਏ। ਹੁਣ ਅਸੀਂ, ਕਹਿੰਦਾ, ਜ਼ਿਆਦਾ ਬਰਦਾਸ਼ਤ ਨਹੀਂ ਕਰਾਂਗੇ। ਇਹ ਵੀਜ਼ਾ ਪ੍ਰਾਪਤ ਕਰਨ ਵਾਲੇ ਲੋਕਾਂ ਨੇ ਇਸ ਪ੍ਰੋਗਰਾਮ ਦੀ ਦੁਰਵਰਤੋਂ ਕੀਤੀ, ਟਰੰਪ ਕਹਿੰਦਾ। ਹੁਣ ਇਹ ਸਾਡੀ ਕੌਮੀ ਸੁਰੱਖਿਆ ਲਈ ਖਤਰਾ ਪੈਦਾ ਹੋ ਗਏ। ਬਿਆਨ ਦੇਖੋ ਕਿੱਡੇ ਤਕੜੇ ਆ, ਮੋਦੀ ਵਾਲੇ ਬਿਆਨ ਬਿਲਕੁਲ, ਜੋ ਮੋਦੀ ਬਿਹਾਰ 'ਚ ਦੇ ਰਿਹਾ, ਘੁਸਪੈਠੀਆਂ ਵਾਲੇ। ਮੈਂ ਭਾਰਤ ਸਰਕਾਰ ਨੂੰ ਪੁੱਛਣਾ ਚਾਹੁੰਦਾ, ਗੋਦੀ ਮੀਡੀਆ ਨੂੰ ਪੁੱਛਣਾ ਚਾਹੁੰਦਾ ਕਿ ਕੀ ਕੋਈ ਟਰੰਪ ਨੂੰ ਕਹਿ ਸਕੂਗਾ ਕਿ ਸਾਡੇ ਭਾਰਤੀਆਂ ਨੇ H1B visa ਲੈ ਕੇ ਅਮਰੀਕਾ ਦੀ ਤਰੱਕੀ ਵਿੱਚ ਵੱਡਾ ਯੋਗਦਾਨ ਪਾਇਆ, ਉੱਥੋਂ ਦੀ ਇਕਨੋਮੀ ਦਾ ਨਿਰਮਾਣ ਕੀਤਾ, ਉੱਥੋਂ ਦੀਆਂ ਕੰਪਨੀਆਂ ਨੂੰ ਵਿਸ਼ਵ ਲੈਵਲ ਦੀਆਂ ਕੰਪਨੀਆਂ ਬਣਾਇਆ ਭਾਰਤ ਦੇ ਹੁਨਰਮੰਦ ਲੋਕਾਂ ਨੇ, ਤਕਨੀਕੀ ਵਿਕਾਸ ਦੇ ਰਾਹ ਖੋਲ੍ਹੇ, ਆਰਥਿਕ ਵਿਕਾਸ ਅਮਰੀਕਾ 'ਚ ਕੀਤਾ? ਅੱਜ ਅਮਰੀਕਾ ਦਾ ਕੋਈ ਦੇਸ਼ ਮੁਕਾਬਲਾ ਨਹੀਂ ਕਰ ਪਾ ਰਿਹਾ। ਆਰਥਿਕ ਖੁਸ਼ਹਾਲੀ ਜੋ ਅਮਰੀਕਾ ਦੇ ਵਿੱਚ ਹੈ, ਉਹ 'ਚ ਭਾਰਤੀਆਂ ਦਾ ਇੱਕ ਬਹੁਤ ਵੱਡਾ ਯੋਗਦਾਨ ਹੈ। ਪਤਾ ਨਹੀਂ ਮਿਨਿਸਟਰੀ ਕਦੋਂ ਜਵਾਬ ਦੇਊਗੀ, ਉਡੀਕਦੇ ਆ। ਕੰਪਨੀਆਂ ਨੇ ਆਪਣੇ ਵਿਦੇਸ਼ਾਂ ਵਿੱਚ ਕੰਮ ਕਰਦੇ ਜਿਹੜੇ ਕਰਮਚਾਰੀ ਸੀ, ਉਹ ਬੁਲਾ ਲਏ, ਸੱਦ ਲਿਆ ਉਹਨਾਂ ਨੂੰ। ਮਾਈਕਰੋਸਾਫਟ ਕੰਪਨੀ ਨੇ ਵੀ ਆਪਣੇ ਵਿਦੇਸ਼ਾਂ, ਜਿਹੜੇ ਹੋਰ ਦੇਸ਼ਾਂ 'ਚ ਕੰਮ ਕਰਦੇ ਉਹਨਾਂ ਦੇ ਕਰਮਚਾਰੀ ਕਹਦੇ ਵੀ ਅਮਰੀਕਾ ਆ ਜਾਓ ਜਲਦੀ ਜਲਦੀ, ਆਦੇਸ਼ ਦੇ ਤੇ ਉਹਨਾਂ ਨੇ, ਕੁਝ ਵੀ ਹੋ ਸਕਦਾ ਹੈ, ਅਗਲੇ ਕੁਝ ਦਿਨਾਂ 'ਚ ਕੀ ਹੋਣਾ, ਤੁਸੀਂ ਅਮਰੀਕਾ ਆਓ। ਸੱਚ ਤਾਂ ਇਹ ਹੈ ਕਿ ਜਿਹੜਾ ਟਰੰਪ ਹੈ ਨਾ, ਇਹ ਡੈਮੋਕ੍ਰੇਸੀ ਦੀ ਭਾਸ਼ਾ ਭੁੱਲ ਚੁੱਕਿਆ। ਡੈਮੋਕ੍ਰੈਟਿਕ ਵੇ ਨਾਲ ਚੁਣਿਆ ਹੋਇਆ ਇੱਕ ਪ੍ਰੈਜ਼ੀਡੈਂਟ ਤਾਨਾਸ਼ਾਹੀ ਤੇ ਉਤਰ ਆਇਆ। ਉਹਨੂੰ ਰੂਸ ਦਾ ਪ੍ਰਧਾਨ ਮੰਤਰੀ ਤੇ ਰੂਸ ਦਾ ਰਾਸ਼ਟਰਪਤੀ ਪੁਤਿਨ ਬਹੁਤ ਚੰਗੇ ਲੱਗਦੇ ਆ, ਚੀਨ ਦਾ ਰਾਸ਼ਟਰਪਤੀ ਬਹੁਤ ਚੰਗਾ ਲੱਗਦਾ, ਜਦੋਂ ਤਾਨਾਸ਼ਾਹ ਫੈਸਲੇ ਲੈਂਦੇ ਆ, ਜੋ ਕਹਿਤਾ ਕਰਤਾ, ਉਹਨੂੰ ਚੰਗਾ ਲੱਗਦਾ। ਹੁਣ ਤਾਂ ਟਰੰਪ ਵੀ ਕਾਂਗਰਸ ਤੋਂ ਸਹਿਮਤੀ ਤੋਂ ਬਿਨਾਂ ਹੀ ਕੰਮ ਕਰ ਰਿਹਾ, ਕੋਈ ਜ਼ਿਆਦਾ ਸਹਿਮਤੀ ਲੈਣੀ ਜ਼ਰੂਰੀ ਨਹੀਂ ਸਮਝਦਾ। ਉਹਨੇ ਸਿੱਧੀ ਧਮਕੀ ਦਿੱਤੀ ਹੈ, ਮੈਂ ਕੋਈ ਚੈਨਲ ਬੰਦ ਕਰ ਦੂੰਗਾ। ਬੇਸ਼ੱਕ ਭਾਰਤੀ ਸਰਕਾਰ ਵੀ ਚੈਨਲਾਂ ਦੇ ਖਿਲਾਫ ਹੈ, ਕਾਫੀ ਚੈਨਲਾਂ ਦੇ, ਲੇਕਿਨ ਉਹ ਐ ਸਿੱਧੇ ਤੌਰ ਤੇ ਧਮਕੀ ਨਹੀਂ ਦਿੰਦੇ, ਉਹ ਪਿੱਠ ਪਿੱਛੇ ਵਾਰ ਕਰਦੇ ਆ।
ਟਰੰਪ ਕਹਿੰਦਾ ਮੈਂ ਬੰਦ ਕਰ ਦੂੰ ਚੈਨਲ, ਸਿੱਧਾ ਧਮਕੀ ਦਿੱਤੀ। ਹਾਰਵਰਡ ਯੂਨੀਵਰਸਿਟੀ ਦੀ ਪੂਰੀ ਫੰਡਿੰਗ ਉਹਨੇ ਖਿੱਚ ਲਈ, ਕੋਲੰਬੀਆ ਯੂਨੀਵਰਸਿਟੀ ਨੂੰ ਉਹਨੇ ਗੋਡਿਆਂ ਭਾਰ ਕਰਤਾ, ਫੰਡਿੰਗ ਰੋਕਤੀ ਸਾਰੀ। ਉਹ ਕਹਿੰਦਾ ਸੰਸਥਾਵਾਂ ਮੇਰੇ ਇਸ਼ਾਰਿਆਂ ਤੇ ਜਿਵੇਂ ਮੈਂ ਕਹਿਣਾ ਉਵੇਂ ਚੱਲਣ, ਨਹੀਂ ਤਾਂ ਬਲੀਦਾਨ ਦੇਣ ਲਈ ਤਿਆਰ ਹੋ ਜਾਣ, ਮੈਨੂੰ ਪਰਵਾਹ ਹੀ ਨਹੀਂ ਕੋਈ। ਉਹ ਤਾਨਾਸ਼ਾਹੀ ਤੇ ਉਤਰਿਆ ਹੋਇਆ। ਜਿਵੇਂ ਮੋਦੀ ਸਾਹਿਬ ਬਿਹਾਰ ਦੇ ਵਿੱਚ ਭਾਰਤ ਦੇ ਇੱਕ ਖਾਸ ਤਬਕੇ ਨੂੰ ਘੁਸਪੈਠੀਏ ਕਹਿੰਦੇ ਆ ਨਾ, ਉਵੇਂ ਟਰੰਪ ਨੇ ਵੀ ਭਾਰਤ ਦੇ ਪੜ੍ਹੇ ਲਿਖੇ ਲੋਕਾਂ ਨੂੰ ਘੁਸਪੈਠੀਏ ਕਹਿ ਕੇ ਪੁਕਾਰਿਆ ਹੈ। ਕਹਿੰਦਾ ਇਹ ਅਮਰੀਕਾ ਦਾ ਮਾਹੌਲ ਖਰਾਬ ਕਰ ਰਹੇ ਆ। ਇਹ ਬਹੁਤ ਬਹੁਤ ਘਟੀਆ ਦਰਜੇ ਦੀ ਗੱਲ ਹੈ। ਕਿ ਮੋਦੀ ਸਾਹਿਬ ਟਰੰਪ ਦੇ ਇਹਨਾਂ ਸ਼ਬਦਾਂ ਦਾ ਓਸੇ ਦੀ ਭਾਸ਼ਾ ਜਵਾਬ ਦੇ ਪਾਉਣਗੇ? ਕੀ ਭਾਰਤ ਦਾ ਵਿਦੇਸ਼ ਮੰਤਰਾਲਾ ਪ੍ਰੈਸ ਕਾਨਫਰੰਸ ਕਰਕੇ ਅਮਰੀਕਾ ਵੱਲੋਂ ਆ ਰਹੇ ਫੈਸਲਿਆਂ ਦਾ ਠੋਕਵਾਂ ਜਵਾਬ ਦੇਊਗਾ ਉਹਨਾਂ ਦੀ ਭਾਸ਼ਾ 'ਚ? 2 ਦਿਨ ਪਹਿਲਾਂ ਹੀ ਹਾਲੇ ਅਮਰੀਕਾ ਨੇ ਪਾਕਿਸਤਾਨ ਤੇ ਸਾਊਦੀ ਅਰਬ ਦਾ ਸਮਝੌਤਾ ਕਰਾਤਾ। ਬਹੁਤ ਕੁਝ ਹੋ ਰਿਹਾ ਵਿਸ਼ਵ ਦੇ ਵਿੱਚ। ਬੇਸ਼ੱਕ ਸਾਊਦੀ ਅਰਬ ਨੇ ਸਮਝੌਤਾ ਇਜ਼ਰਾਈਲ ਦੇ ਡਰ ਤੋਂ ਘੱਟ, ਈਰਾਨ ਦੇ ਡਰ ਤੋਂ ਜ਼ਿਆਦਾ ਕੀਤਾ ਹੋਵੇ, ਤੇ ਟਰੰਪ ਸਾਹਿਬ ਮੀਡੀਏਟਰ ਬਣ ਜਾਂਦੇ ਆ ਉੱਥੇ ਸਮਝੌਤਾ ਕਰਾਉਣ ਦੇ। ਇਸੇ ਗੱਲੋਂ ਵੀ ਈਰਾਨ ਦੇ ਖਿਲਾਫ ਹੋ ਰਿਹਾ। ਟਰੰਪ ਤਾਂ ਦੱਬੀ ਆਉਂਦਾ ਕੰਮ ਆਪਣਾ। ਅਜਿਹਾ ਸਮਝੌਤਾ ਕੀਤਾ ਜਿਸ ਦੇ ਵਿੱਚ ਪਾਕਿਸਤਾਨ ਹੁਣ ਮੱਧ ਏਸ਼ੀਆ ਦਾ, ਅਰਬ ਕੰਟਰੀਆਂ ਦਾ ਸ਼ਾਂਤੀ ਗਰੰਟਰ ਬਣ ਗਿਆ। ਟਰੰਪ ਨੇ ਤਾਂ ਵੈਸੇ ਆਪਣੇ ਨਾਂ ਤੇ 3 ਕਾਰਡ ਵੀ ਲਾਂਚ ਕਰਤੇ, Trump gold card, Trump platinum card. ਜਿਹੜਾ ਗੋਲਡ ਕਾਰਡ ਹੈ ਨਾ, ਉਹਦੇ ਵਿੱਚ ਤੁਸੀਂ 8.8 ਕਰੋੜ ਰੁਪਏ ਅਮਰੀਕਾ ਦੇ ਖਜ਼ਾਨਿਆਂ ਵਿੱਚ ਜਮ੍ਹਾਂ ਕਰੋ ਤੇ ਤੁਹਾਨੂੰ ਪੀਆਰ ਮਿਲ ਜਾਊਗੀ। ਪੈਸੇ ਤੇ ਆ ਗਈ ਸਿੱਧੀ ਗੱਲ, ਅਮਰੀਕਾ ਦੇ ਪੈਸੇ ਕਮਾਉਣੇ ਆ ਬਸ। ਮੈਂ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਕਹਿਣਾ ਚਾਹਾਂਗਾ ਕਿ ਆਪਣੀ ਚੁੱਪ ਤੋੜੋ, 140 ਕਰੋੜ ਲੋਕਾਂ ਲਈ ਕੁਛ ਕਰੋ, ਇੰਨੇ ਮਜਬੂਰ ਨਾ ਹੋਵੋ ਕਿ ਹਰ ਕੋਈ ਤੁਹਾਡਾ ਫਾਇਦਾ ਉਠਾ ਕੇ ਚਲਿਆ ਜਾਵੇ। ਵਿਦੇਸ਼ ਨੀਤੀ ਵਿੱਚ ਫੋਟੋ ਸ਼ੂਟ ਘੱਟ ਕਰੋ, ਇਹਨੂੰ ਇੱਥੋਂ ਤੱਕ ਸੀਮਤ ਨਾ ਰੱਖੋ ਵੀਡੀਓ ਪਾਉਣ ਤੱਕ, ਹਕੀਕਤ ਵਿੱਚ ਅੱਗੇ ਵਧੋ, ਜ਼ਮੀਨ 'ਚ ਕੁਛ ਕਰਕੇ ਦਿਖਾਓ। ਜ਼ਮੀਨ ਤੇ 3 ਲੱਖ ਸਕਿਲਡ ਭਾਰਤੀਆਂ ਤੇ ਟਰੰਪ ਦੀ ਤਲਵਾਰ ਲਟਕ ਰਹੀ ਹੈ। ਕੁਛ ਕਰੋ, ਸਮਾਂ ਹੈ ਕੁਛ ਕਰਨ ਦਾ, ਦੁਨੀਆ ਤੁਹਾਨੂੰ ਦੇਖ ਰਹੀ ਹੈ। ਪੀਐਮ ਸਾਹਿਬ, ਧੰਨਵਾਦ।